ਬੀਤੀ ਦੇਰ ਰਾਤ ਅਬੋਹਰ ਦੇ ਸੀਤੋ ਗੁੰਨੋ ਦੇ ਬਿਜਲੀ ਗ੍ਰਿਡ ਵਿੱਚ ਪਿੰਡ ਬਹਾਦਰ ਖੇੜਾ, ਮਾਹਨੀ ਖੇੜਾ ਦੇ ਕਿਸਾਨਾਂ ਨੇ ਘੇਰਾ ਪਾ ਲਿਆ ਅਤੇ ਧਰਨਾ ਲਾ ਲਿਆ। ਕਿਸਾਨਾਂ ਦਾ ਰੋਸ ਸੀ ਕਿ ਸਰਕਾਰ ਵੱਲੋਂ ਖੇਤਾਂ ਲਈ 8 ਘੰਟੇ ਬਿਜਲੀ ਸਪਲਾਈ ਨਿਰਵਿਘਨ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਕਿਸਾਨਾਂ ਨੂੰ ਪੂਰੀ ਬਿਜਲੀ ਮੁਹੱਈਆ ਨਹੀਂ ਹੋ ਰਹੀ, ਜਿਸ ਕਰਕੇ ਝੋਨੇ ਦੀ ਫਸਲ ਸਮੇਤ ਹੋਰ ਫਸਲਾਂ ਨੂੰ ਪਾਣੀ ਨਹੀਂ ਮਿਲ ਰਿਹਾ। ਕਰੀਬ 6 ਘੰਟੇ ਤੋਂ ਵੀ ਵੱਧ ਸਮੇਂ ਤੱਕ ਕਿਸਾਨ ਗਰਮੀ ਵਿੱਚ ਡਟੇ ਰਹੇ ਤੇ ਬਿਜਲੀ ਮਹਿਕਮੇ ਦੇ ਅਧਿਕਾਰੀਆਂ ਦੇ ਆਉਣ, ਕਿਸਾਨਾਂ ਨੂੰ ਬਿਜਲੀ ਸਪਲਾਈ ਨਿਰਵਿਘਨ ਦੇਣ ਦੇ ਭਰੋਸੇ ਤੋਂ ਬਾਅਦ ਕਿਸਾਨਾਂ ਨੇ ਧਰਨਾ ਚੁੱਕਿਆ। ਧਰਨਾ ਰਾਤ ਕਰੀਬ 1 ਵਜੇ ਤੱਕ ਚੱਲਿਆ।
ਮਸਲਾ ਇਹ ਹੈ ਜੀ, ਸਾਡਾ ਜਿਹੜਾ ਬਿਜਲੀ ਦਾ ਟਾਈਮ ਸੀ, ਅੱਜ 8 ਘੰਟੇ ਇਹਨਾਂ ਨੇ ਸਾਨੂੰ ਲਾਈਟ ਦੇਣੀ ਸੀ 1:30 ਤੋਂ ਲੈ ਕੇ 9:30 ਵਜੇ ਤੱਕ ਜੀ, ਜਿਹੜੀ ਕਿ ਇਹਨਾਂ ਨੇ ਸਾਡੀ ਲਾਈਟ 6:40 ਤੇ ਸਾਡੀ ਸਪਲਾਈ ਬੰਦ ਕਰਤੀ। ਇਹਨਾਂ ਨੇ ਮੈਸੇਜ ਇਹ ਪਾਇਆ ਸਾਨੂੰ ਵੀ ਮੋਟਰਾਂ ਵਾਲੇ ਗਰੁੱਪ ਦੇ ਵਿੱਚ ਵੀ ਪਾਵਰ ਕੱਟ ਆਉਣ ਕਰਕੇ ਜਿਹੜਾ ਪੁਰਾਣਾ ਭਾਈ ਕਿਰਾ ਸੀ ਉਹਨੂੰ ਬੰਦ ਕੀਤਾ ਗਿਆ। ਠੀਕ ਹੈ ਜੀ, 6:48 ਤੇ ਇਹਨਾਂ ਨੇ ਨਵਾਂ ਭਾਈ ਕਿਰਾ ਜਿਹੜਾ ਉਹ ਚਾਲੂ ਕਰਤਾ। ਉਹਦੇ 'ਚ ਮੈਸੇਜ ਪਾਤਾ ਇਹਨਾਂ ਨੇ ਵੀ ਵਾਧੂ ਸਪਲਾਈ ਚਾਲੂ ਕੀਤੀ ਗਈ। ਜੇਕਰ ਉਹਨਾਂ ਨੂੰ ਵਾਧੂ ਸਪਲਾਈ ਮਿਲ ਰਹੀ ਹੈ ਤਾਂ ਸਾਡੀ ਲਾਈਟ ਫਿਰ ਕਿੱਧਰ ਗਈ ਜੀ? ਜਿਹੜੀ ਸਾਡੀ 3.5 ਘੰਟੇ ਲਾਈਟ ਹੈ, ਉਹ ਸਾਨੂੰ ਪਾਵਰ ਕੱਟ ਕਰਕੇ ਕਿਉਂ ਬੰਦ ਕੀਤੀ ਗਈ?
ਕਦੋਂ ਤੋਂ ਚੱਲ ਰਿਹਾ ਜਿਹੜਾ ਹੈ?
ਮਸਲਾ ਇਹ ਲਗਾਤਾਰ ਹੀ ਚੱਲ ਰਿਹਾ ਜੀ, ਜਦੋਂ ਤੋਂ ਝੋਨੇ ਲੱਗੇ ਆ ਉਸ ਦਿਨ ਤੋਂ ਇਹ ਮਸਲਾ ਚੱਲ ਰਿਹਾ ਜੀ ਸਾਡਾ।
ਤੇ ਕੀ ਸਮੱਸਿਆ ਕੀ ਹੈ? ਪਰੇਸ਼ਾਨੀ ਫਿਰ ਉਹਦੇ ਨਾਲ ਨੁਕਸਾਨ ਕਿਸ ਤਰ੍ਹਾਂ ਦਾ ਹੈ?
ਪਰੇਸ਼ਾਨੀ ਸਰ ਸਾਡੀ ਪਰੇਸ਼ਾਨੀ ਇਹ ਆ, ਸਾਡੇ ਤਾਂ ਝੋਨੇ ਸਰ ਵਾਹੁਣ ਵਾਲੇ ਹੋਏ ਪਏ ਜੀ। ਅਸੀਂ ਤਾਂ ਸਰ ਸਾਨੂੰ ਇਹ ਬਿਜਲੀ ਕਰਮਚਾਰੀ ਜਿਹੜੇ ਇੱਥੋਂ ਦੇ ਸੀਤੋ ਗ੍ਰਿਡ ਵਾਲੇ ਨੇ, ਇਹ ਬਹੁਤ ਜ਼ਿਆਦਾ ਖਰਾਬ ਕਰ ਰਹੇ ਜੀ ਸਾਨੂੰ।
ਕੋਈ ਖਾਦ ਨਹੀਂ ਪਈ ਝੋਨੇ 'ਚ, ਕੋਈ ਸਪਰੇਅ ਨਹੀਂ ਪਈ।
ਤੇ ਧਰਨਾ ਤੁਸੀਂ ਲਾਇਆ, ਫਿਰ ਕਦੋਂ ਤੱਕ ਚੱਲੇਗਾ ਹੁਣ?
ਤੋਂ ਇਹ ਸਾਡਾ ਧਰਨਾ ਜੀ ਓਨਾ ਚਿਰ ਚੱਲੂਗਾ ਜਿੰਨਾ ਚਿਰ ਸਾਡੇ ਕੋਲ ਬਿਜਲੀ ਦੇ ਕਰਮਚਾਰੀ ਆ ਕੇ ਗੱਲ ਨਹੀਂ ਕਰਦੇ। ਅਸੀਂ ਇਹਨੂੰ ਇਹ ਗੱਲ ਕੀਤੀ ਸੀ ਵੀ
ਤੁਸੀਂ ਨਾ ਲਾਓ, ਪੂਰੀ ਕਰਦੇ।
ਸਾਨੂੰ ਤੁਸੀਂ ਲਿਖਤੀ ਰੂਪ ਦੇ ਵਿੱਚ ਜਿਹੜਾ ਤੁਹਾਨੂੰ ਮੈਸੇਜ ਆਇਆ ਸਾਨੂੰ ਵਿਖਾ ਦਿਓ। ਇਹਦੇ ਕੋਲ ਕੋਈ ਮੈਸੇਜ ਨਹੀਂ ਹੈਗਾ ਸੀ। ਅਸੀਂ ਪਹਿਲਾਂ ਵੀ ਇੱਕ ਧਰਨਾ ਲਾ ਚੁੱਕੇ ਹਾਂ ਜੀ। ਉਦੋਂ ਸਾਡੇ ਨਾਲ ਐਕਸੀਅਨ ਸਾਹਿਬ ਨੇ ਮੇਰੇ ਨਾਲ ਗੱਲ ਕੀਤੀ ਸੀ। ਉਹ ਕਹਿੰਦੇ ਵੀ ਤੁਹਾਡੀ ਜਿਹੜੀ ਸਪਲਾਈ ਹੈ ਲਗਾਤਾਰ ਦੇਵਾਂਗੇ, ਮੇਰੀ ਗੱਲ ਹੋ ਗਈ ਹੈ ਪਟਿਆਲੇ ਤੇ ਤੁਸੀਂ ਧਰਨਾ ਚੱਕ ਦਿਓ। ਅਸੀਂ ਉਹਨਾਂ ਦੇ ਵਿਸ਼ਵਾਸ ਤੇ ਧਰਨਾ ਚੱਕ ਦਿੱਤਾ ਸੀਗਾ ਜੀ। ਠੀਕ ਹੈ, ਹੁਣ ਦੁਬਾਰਾ ਸਾਨੂੰ ਲਗਾਤਾਰ 4 ਦਿਨ ਲਾਈਟ ਸਹੀ ਦਿੱਤੀ ਹੈ ਜੀ, ਹੁਣ ਫਿਰ ਉਹੀ ਹਾਲ ਚੱਲ ਰਿਹਾ। ਅਸੀਂ ਇਹੀ ਮੰਗ ਕਰਦੇ ਹਾਂ ਬਿਜਲੀ ਦੇ ਵੱਡੇ ਕਰਮਚਾਰੀ ਆ ਕੇ, ਐਕਸੀਅਨ ਸਾਹਿਬ ਜਾਂ ਕੋਈ ਵੀ ਸਾਡੇ ਨਾਲ ਆ ਕੇ ਇੱਥੇ ਗੱਲ ਕਰਨ, ਸਾਨੂੰ ਭਰੋਸਾ ਦੇਣ ਵੀ ਅਸੀਂ ਲਗਾਤਾਰ 8 ਘੰਟੇ ਲਾਏ, ਓਨਾ ਚਿਰ ਸਾਡਾ ਧਰਨਾ ਇੱਥੇ ਲੱਗਾ ਰਹੂਗਾ।
ਹੁਣ ਇਹਦੇ ਕੋਲ ਕੀ
ਕੀ ਹੈ ਫਿਰ, ਕਦੋਂ ਤੱਕ ਚੱਲੇਗਾ? ਆਖਿਰ ਕਿਸਾਨ ਕੋਲੇ ਕੀ ਹੱਲ ਰਹੇਗਾ ਇਹਦਾ? ਜੇ ਬਿਜਲੀ ਨਹੀਂ ਹੋਊਗੀ, ਪਾਣੀ ਨਹੀਂ ਲੱਗੂ, ਫਸਲ ਨਹੀਂ ਹੋਊ।
ਹਾਲਤ ਤਾਂ ਸਾਡੇ ਕੋਲੇ ਇਹੀ ਹੈ, ਫਿਰ ਅਸੀਂ ਝੋਨੇ ਵਾਹ ਦਿਆਂਗੇ ਜੀ ਆਪਦੇ ਅੱਕ ਕੇ, ਕੋਈ ਹੋਰ ਫਸਲ ਬੀਜ ਲਾਂਗੇ ਜਿਹੜੀ ਬਿਨਾਂ ਪਾਣੀ ਤੋਂ ਹੁੰਦੀ ਹੋਵੇ। ਝੋਨਾ ਪਾਣੀ ਦੀ ਫਸਲ ਆ ਜੀ, ਤੇ ਪਾਣੀ ਵਾਸਤੇ ਲਾਈਟ ਚਾਹੀਦੀ ਆ, ਤੇ ਲਾਈਟ ਤੋਂ ਸਾਨੂੰ ਕਰਮਚਾਰੀ ਖਰਾਬ ਕਰ ਰਹੇ ਜੀ। ਸਾਨੂੰ 3-4 ਘੰਟੇ ਹੋ ਗਏ, 3-4 ਘੰਟੇ ਹੋ ਗਏ ਸਾਨੂੰ ਇੱਥੇ ਆ ਕੇ ਬੈਠੇ ਨੂੰ।
ਲਾਇਆ ਤਾਂ ਸਰਕਾਰ ਨੇ 8 ਘੰਟੇ
ਕਿਸੇ ਸਾਨੂੰ ਅਫਸਰ ਨੇ ਕੋਈ ਇੱਥੇ ਆਇਆ ਨਹੀਂ, ਸਾਡੀ ਕਿਸੇ ਨੇ ਸਾਰ ਨਹੀਂ ਲਈ ਜੀ। ਸਾਨੂੰ ਇਹ ਲਗਾਤਾਰ ਕਰਮਚਾਰੀ ਖਰਾਬ ਕਰ ਰਿਹਾ ਜੀ। ਸਾਡੀ ਲਾਈਟ ਇਹਨੇ 3 ਘੰਟੇ ਕੱਟ ਕੇ ਤੇ ਦੂਸਰੇ ਪਾਸੇ ਦੇਤੀ ਜੀ, ਤੇ ਸਾਨੂੰ ਮੈਸੇਜ ਲਿਖ ਕੇ ਗਰੁੱਪ 'ਚ ਪਾਤਾ ਕਿ ਪਾਵਰ ਕੱਟ ਆਉਣ ਕਰਕੇ ਤੁਹਾਡੀ ਸਪਲਾਈ ਬੰਦ ਕੀਤੀ ਜਾਂਦੀ ਹੈ, ਤੇ ਸਾਡੀ ਵੱਟ ਨਾਲ ਵੱਟ ਦੂਜੇ ਗਰੁੱਪ ਦੀਆਂ ਮੋਟਰਾਂ ਚੱਲ ਪਈਆਂ। ਸਾਨੂੰ ਪਤਾ ਲੱਗ ਗਿਆ ਜੀ ਪਾਵਰ ਕੱਟ ਕਹਿੰਦਾ ਤੇ ਸਾਡੇ ਨਾਲ ਬੇਈਮਾਨੀ ਕਰੀ ਜਾਂਦਾ ਸਰਾਸਰ ਜੀ। ਤੇ ਅਸੀਂ ਫਿਰ ਸਾਰੇ ਭੈਣ ਭਰਾ ਇਕੱਠੇ ਹੋ ਕੇ ਇੱਥੇ ਆਏ ਆ ਜੀ। ਸਾਡੀ ਅਜੇ ਤੱਕ ਕਿਸੇ ਨੇ ਗੱਲ ਨਹੀਂ ਸੁਣੀ, ਨਾ ਕੋਈ ਅਫਸਰ ਆਇਆ ਉੱਥੇ।
ਮੰਗ ਅਸੀਂ ਇਹ ਕਰਦੇ ਹਾਂ ਵੀ ਸਾਡੇ ਨਾਲ ਇਹ ਵਿਤਕਰਾ ਨਾ ਕੀਤਾ ਜਾਵੇ, ਸਾਨੂੰ ਸਾਡੀ ਸਹੀ ਬਣਦੀ ਲਾਈਟ ਦਿੱਤੀ ਜਾਵੇ, ਸਾਡੇ ਹੱਕ ਦੀ ਲਾਈਟ ਸਾਨੂੰ 8 ਘੰਟੇ ਪੂਰੀ ਕੀਤੀ ਜਾਵੇ, ਨਾ ਕਿ ਸਾਡੀ ਲਾਈਟ ਕੱਟ ਕੇ ਕਿਸੇ ਹੋਰ ਘਰ ਦੂਜੇ ਨੂੰ, ਸਾਡੀ 3 ਘੰਟੇ ਕੱਟ ਲਈ, ਦੂਜਿਆਂ ਨੂੰ 3 ਘੰਟੇ ਫਾਲਤੂ ਦੇਤੀ ਜੀ, ਜਿੰਦਾ ਅਜੇ ਟਾਈਮ ਵੀ ਨਹੀਂ ਹੋਇਆ ਜੀ।
ਜੀ ਕੋਈ ਸਰਕਾਰ ਨਾਲ ਨਹੀਂ, ਜੇ ਸਰਕਾਰ ਨੇ 8 ਘੰਟੇ ਸਾਨੂੰ ਦੇਣੀ ਕੀਤੀ ਤਾਂ ਹੀ ਝੋਨੇ ਲਾਏ ਅਸੀਂ। ਜੇ ਸਰਕਾਰ ਨੇ ਸਾਨੂੰ ਕਹਿੰਦਾ ਲਾਈਟ ਨਹੀਂ ਮਿਲਣੀ, ਅਸੀਂ ਝੋਨੇ ਕਿਉਂ ਲਾਉਣੇ ਸੀ ਜੀ? 4-4 ਹਜ਼ਾਰ ਰੁਪਇਆ ਲਵਾਈ ਦਿੱਤੀ ਹੈ ਜੀ, ਖਾਦਾਂ ਪਾ ਚੁੱਕੇ ਆ ਜੀ, ਸਾਡੇ ਝੋਨੇ ਵਾਹੁਣ ਵਾਲੇ ਹੋਏ ਪਏ ਆ ਜੀ। ਇਹ ਪੈਸੇ ਲੈਂਦੇ ਆ ਜੀ, ਇੱਕ ਦੋ ਦਿਨ ਵਹਿਣੇ। ਜੇ ਸਰਕਾਰ ਵੀ ਗੱਲ ਹੁਣ ਸੁਣ ਰਹੀ ਹੈ ਜੀ, ਅਸੀਂ ਸਰਕਾਰ ਦੇ ਵਿਰੋਧੀ ਨਹੀਂ ਗੇ ਜੀ। ਜੇ ਸਰਕਾਰ ਨੇ ਇਹਨਾਂ ਨੂੰ ਨੱਥ ਨਾ ਪਾਈ, ਫਿਰ ਸਰਕਾਰ ਦੇ ਵੀ ਅਸੀਂ ਵਿਰੁੱਧ ਉਤਰਾਂਗੇ।
ਅਸੀਂ ਰੋਡ ਜਾਮ ਕਰਾਂਗੇ ਇਸ ਤੋਂ ਬਾਅਦ।
ਰੋਡ ਜਾਮ।
ਇਹਦੇ ਇੱਥੇ ਬੈਠੇ ਆ, ਟਾਈਮ ਵੇਖ ਲਓ ਕੀ ਹੋ ਗਿਆ, 11 ਵਜੇ 10:15 ਹੋ ਗਏ।
ਰੋਟੀ ਖਾਣੀ ਸਾਰਿਆਂ ਨੇ।
ਸਾਡੇ ਕੋਲ ਬਿਜਲੀ ਮਹਿਕਮੇ ਦਾ ਕੋਈ ਵੀ ਅਜੇ ਤੱਕ ਅਫਸਰ ਨਹੀਂ ਇੱਥੇ ਅਪੜਿਆ। 100 ਬੰਦਾ ਪਿੰਡ ਦਾ ਬੈਠਾ ਹੈ ਅਜੇ, ਕੋਈ ਸਾਡੇ ਕੋਲ ਨਹੀਂ ਅਜੇ ਅਪੜਿਆ ਮਹਿਕਮੇ ਦਾ ਬੰਦਾ।
ਕੀ ਲੱਗਦਾ ਫਿਰ ਸਰਕਾਰ ਕਹਿੰਦੀ ਹੈਗੀ ਕਿ ਜਿਹੜੇ ਮੁਲਾਜ਼ਮ ਹੈਗੇ, ਅਧਿਕਾਰੀ ਹੈਗੇ, ਉਹ ਕਹਿੰਦੇ ਲੋਕਾਂ ਦੇ ਘਰਾਂ ਤੱਕ ਪਹੁੰਚਣਗੇ।
ਸਾਨੂੰ ਸਾਡਾ ਮਸਲਾ ਸਿਰਫ ਲਾਈਟ ਦਾ, ਸਾਨੂੰ ਕਿਸੇ ਵੀ ਤਰੀਕੇ ਲਾਈਟ ਮਿਲੇ। ਅਸੀਂ ਤਾਂ ਆਣੇ ਆ ਵੀ ਸਾਡੇ ਕੋਲ ਆ 6 ਵਜੇ ਦੇ ਅਸੀਂ ਭੁੱਖਣ ਭਾਣੇ ਇੱਥੇ ਬੈਠੇ ਆ, 10:15 ਹੋ ਗਏ ਰਾਤ ਦੇ। ਸਾਨੂੰ ਭਲਾ ਸਾਰੀ ਰਾਤ ਇੱਥੇ ਬਹਿਣਾ ਪਵੇ, ਸਾਡੇ ਤਾਂ ਹਜੇ ਤੱਕ ਕੋਈ ਅਫਸਰ ਸਾਡੇ ਕੋਲ ਇੱਥੇ ਨਹੀਂ ਪਹੁੰਚਿਆ ਸਾਡੀ ਗੱਲ ਸੁਣਨ।
ਹਾਂਜੀ,
5:30 ਵਜੇ ਇਸ ਮੁਲਾਜ਼ਮ ਦੀ ਡਿਊਟੀ ਸਟਾਰਟ ਹੋਈ ਸੀ, 5:45 ਵਜੇ ਸਾਡੇ ਬੰਦੇ ਨੇ ਲਾਈਟ ਕੱਟ ਦਿੱਤੀ। ਠੀਕ ਹੈ ਜੀ। ਉਸ ਤੋਂ ਬਾਅਦ 100 ਬੰਦਾ ਆਇਆ ਸਾਡੇ ਪਿੰਡ ਦਾ। ਇਹ ਬੰਦਾ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਇਹਨੇ ਫੋਨ ਲਾਇਆ ਕੰਨ ਨੂੰ, ਕਦੇ ਕਿਸੇ ਨਾਲ ਗੱਲ ਕਰ ਰਿਹਾ, ਕਦੇ ਕਿਸੇ ਨਾਲ ਗੱਲ ਕਰ ਰਿਹਾ। ਅਗਰ ਇਹਨੂੰ ਕਿਸੇ ਅਫਸਰ ਨੇ ਕਿਹਾ ਹੈ, ਉਹ ਅਫਸਰ ਇੱਥੇ ਆਉਂਦਾ। ਠੀਕ ਹੈ ਜੀ। ਇਹ ਸਾਨੂੰ ਪੂਰੇ ਬੰਦਿਆਂ ਨੂੰ ਬੇਵਕੂਫ ਬਣਾ ਰਿਹਾ, ਜੋ ਕਿ ਬੰਦੇ ਇਸ ਟਾਈਮ ਭੁੱਖੇ ਬੈਠੇ ਆ, ਕਿਸੇ ਨੇ ਰੋਟੀ ਨਹੀਂ ਖਾਧੀ। ਸਾਨੂੰ ਜਿੰਨਾ ਚਿਰ ਮਰਜ਼ੀ ਬੈਠਣਾ ਪਵੇ ਅਸੀਂ ਬੈਠਾਂਗੇ, ਅਸੀਂ ਰੋਡ ਵੀ ਜਾਮ ਕਰਾਂਗੇ। ਅਗਰ ਇਹ ਸਾਡੇ ਬੰਦਿਆਂ ਨੇ ਗੱਲ ਨਾ ਸੁਣੀ, ਅਗਰ ਅਫਸਰ ਨਾ ਆਏ, ਅਸੀਂ ਰੋਡ ਵੀ ਜਾਮ ਕਰਾਂਗੇ, ਕਿਉਂਕਿ ਅਸੀਂ ਇਹਨਾਂ ਦੇ ਕਹਿਣ ਤੇ ਹੀ ਝੋਨਾ ਲਾਇਆ ਸੀ। ਕਿਸਾਨ ਖੁਦਕੁਸ਼ੀਆਂ ਕਿਉਂ ਕਰਦੇ ਨੇ? ਇਹਨਾਂ ਕਰਕੇ ਕਰਦੇ ਨੇ, ਹੋਰ ਕਿਸਾਨ ਨੂੰ ਕੁਝ ਨਹੀਂ ਹੁੰਦਾ। ਸਿਰਫ ਇਹਨਾਂ ਨੇ ਪਾਣੀ ਨਹੀਂ ਦਿੱਤਾ। ਇੱਕ ਬੰਦੇ ਦਾ 3 ਕਿੱਲਿਆਂ ਦਾ ਖਾਲਾ ਹੈ। ਅਗਰ ਇਹ ਬੰਦੇ ਨੇ 3 ਘੰਟੇ ਪਹਿਲਾਂ ਲਾਈਟ ਕੱਟ ਦਿੱਤੀ, ਉਸ ਤੋਂ ਬਾਅਦ ਲਾਈਟ ਜਾਊਗੀ ਤੇ ਉਹ ਬੰਦੇ ਦਾ ਕੀ ਬਣੂਗਾ? ਮੰਨ ਲਾ ਥੋੜਾ ਜਿਹਾ ਵੀ ਰਹਿ ਗਿਆ, ਕੁਝ ਨਹੀਂ ਹੋ ਸਕਦਾ।
ਇਹ ਨਾਂ ਨਹੀਂ ਲੈ ਰਹੇ ਕਿਹੜੇ ਅਫਸਰ ਦਾ ਫੋਨ ਆਇਆ ਜੀ।
ਔਰ ਉਹ ਬੰਦੇ ਦਾ ਨਾਮ ਨਹੀਂ ਲੈ ਰਿਹਾ ਅਫਸਰ ਦਾ, ਔਰ ਨਾ ਸਾਨੂੰ ਮੈਸੇਜ ਦਿਖਾ ਰਿਹਾ ਬੰਦਾ ਇਹ। ਠੀਕ ਹੈ ਜੀ। ਇਹ ਮੁਲਾਜ਼ਮਾਂ ਨੂੰ, ਮੁਲਾਜ਼ਮ ਆਏ ਨੇ ਦੋ, ਉਹਨਾਂ ਨੂੰ ਇਦਾਂ ਕਹਿ ਰਿਹਾ, ਪੁਲਿਸ ਮੁਲਾਜ਼ਮ ਆਏ ਨੇ, ਉਹਨਾਂ ਨੂੰ ਇਦਾਂ ਬੇਵਕੂਫ ਬਣਾ ਰਿਹਾ। ਔਰ ਪੂਰਾ 100 ਬੰਦਾ, ਨਾਮ ਨਹੀਂ ਦੱਸ ਰਿਹਾ ਬੰਦਾ, ਉਹ ਆਪਣਾ ਨਾਮ ਵੀ ਨਹੀਂ ਦੱਸ ਰਿਹਾ।
ਕੀ ਨਾਮ ਕੀ ਹੈ ਮੁਲਾਜ਼ਮ ਦਾ? ਇਹਦਾ ਕੀ ਮੁਲਾਜ਼ਮ ਦਾ ਨਾਮ ਕੀ ਹੈ?
ਹਾਂਜੀ,
ਮੁਲਾਜ਼ਮ ਜਿਹੜਾ ਇੱਥੇ ਗ੍ਰਿਡ 'ਚ ਲੱਗੇ, ਕੀ ਨਾਮ ਹੈ ਉਹਦਾ?
ਮੁਲਾਜ਼ਮ ਦਾ ਨਾਮ ਨਹੀਂ ਦੱਸ ਰਿਹਾ ਆਪਣਾ ਉਹ। ਅਸੀਂ ਨਾਮ ਪੁੱਛਿਆ, ਨਾਮ ਨਹੀਂ ਦੱਸ ਰਿਹਾ ਉਹ। ਕਹਿੰਦਾ ਮੈਨੂੰ ਉੱਪਰੋਂ ਫੋਨ ਆਇਆ। ਸਾਨੂੰ ਪ੍ਰੂਫ ਦਿਖਾ ਦੇ, ਅਸੀਂ ਧਰਨਾ ਛੱਡ ਦਾਂਗੇ, ਆਪਣਾ ਅਫਸਰ ਸੱਦੇ ਵਜੇ ਇਸ ਬੰਦੇ ਦੀ।
2.5 ਘੰਟੇ ਹੋ ਗਏ ਫੋਨ ਨਹੀਂ।
ਕੀ ਮਾਮਲਾ ਕੀ ਸੀਗਾ ਜੀ? ਸੀਤੋ ਗ੍ਰਿਡ ਜਿਹੜਾ ਹੈਗਾ ਕਿਸਾਨਾਂ ਵੱਲੋਂ ਜਿਹੜਾ ਘੇਰਿਆ ਗਿਆ ਸੀਗਾ ਤੇ ਕਹਿ ਰਹੇ ਸੀਗੇ ਕਿ ਉਹਨਾਂ ਨੂੰ ਜਿਹੜੀ ਬਿਜਲੀ ਜਿਹੜਾ ਹੈਗਾ ਪੂਰੀ ਨਹੀਂ ਮਿਲ ਰਹੀ
ਪਿੱਛੋਂ ਪਾਵਰ ਕੱਟ ਆਨ ਕਰਕੇ ਉਹ ਇਹਨਾਂ ਨੂੰ ਬਿਜਲੀ ਨਹੀਂ ਪੂਰੀ ਮਿਲੇਗੀ।
ਜੀ। ਅੱਛਾ, ਨਹੀਂ ਪਾਵਰ ਕੱਟ ਸੀ ਨਾਲ ਕਹਿ ਰਹੇ ਸੀਗੇ ਬਰਾਬਰ ਤੇ ਜਿਹੜਾ ਦੂਜਾ ਪਿੰਡ ਉਹਦੀ ਚੱਲ ਰਹੀ ਸੀ, ਉਹ ਵੀ ਉਸੇ ਲਾਈਨ 'ਚ ਹੈ
ਐਕਚੁਅਲੀ ਜਿਹੜਾ ਪਾਵਰ ਕੱਟ ਦਾ ਸ਼ਡਿਊਲ ਹੈ, ਇਹ ਸਾਰਾ ਪਟਿਆਲੇ ਤੋਂ ਹੀ ਆਉਂਦਾ ਹੈ, ਜਿਹੜਾ ਕਿ ਮੁਕਤਸਰ ਅਬੋਹਰ ਦੇ ਹੁੰਦੇ ਹੋਇਆ ਇਹਨਾਂ ਨੂੰ ਲੱਗਦਾ ਜੀ।
ਜੀ। ਇਹ ਪੂਰਾ ਜਿਹੜਾ ਸਰਕਲ ਮੁਕਤਸਰ 'ਚ ਹੈ ਤੇ ਸਰਕਲ ਮੁਕਤਸਰ ਦੇ ਵਿੱਚ ਹੈ, ਦੋਨੇ ਪਿੰਡ ਬਰਾਬਰ ਇੱਕੋ ਨਾਲ ਦੇ, ਤੇ ਫਿਰ ਪਾਵਰ ਕੱਟ ਜਿਹੜਾ ਹੈਗਾ ਉਹਨੂੰ ਆਪਾਂ ਅਲੱਗ ਕਿਵੇਂ ਕਹਿ ਸਕਦੇ ਹਾਂ?
ਹਾਂਜੀ, ਮੁਕਤਸਰ ਸਰਕਲ ਹੈ। ਹਾਂ, ਬਿਲਕੁਲ। ਨਹੀਂ, ਪਾਵਰ ਗਰੁੱਪ ਐ ਹੈਗਾ ਨਾ ਜੀ, ਜਿੰਨੀ ਇਹਨਾਂ ਨੂੰ ਨਾ ਜਿੰਨੇ ਜਿੰਨੇ ਏਪੀ ਫੀਡਰ ਨੇ ਨਾ ਜੀ, ਉਹਨਾਂ ਨੂੰ ਵੰਡਿਆ ਜਾਂਦਾ ਹੈ power availability ਦੇ ਹਿਸਾਬ ਨਾਲ।
ਹੂੰ ਹੂੰ ਤੇ ਕੀ ਹੈ, ਕਾਫੀ ਦੇ ਦੋਸ਼ ਵੀ ਲੱਗੇ ਕਿ ਜਿਹੜੇ ਇੱਥੇ ਮੁਲਾਜ਼ਮ ਹੈ ਉਹ ਪੈਸੇ ਲੈ ਕੇ ਜਿਹੜਾ ਹੈਗਾ ਕੱਟ ਲਗਾ।
ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ। ਫਿਰ ਵੀ ਮੈਂ ਦਿਨੇ ਆ ਕੇ ਇਹਦੀ ਤਹਿਕੀਕਾਤ ਕਰਾਂਗਾ ਜੀ। ਜੇ ਹੋਏਗਾ ਤੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ ਜੀ।
ਤੇ ਹੁਣ ਕਿਵੇਂ ਕੱਟ ਦੇ ਬਾਵਜੂਦ ਦੱਸਿਆ ਜਾ ਰਿਹਾ ਸੀਗਾ ਕਿ ਤੁਸੀਂ ਧਰਨਾ ਲਗਾਇਆ ਤਾਂ ਅਸੀਂ ਬਿਜਲੀ ਚਾਲੂ ਕਰ ਦਿੰਦੇ ਹਾਂ, ਤੇ ਜੇਕਰ ਪਾਵਰ ਕੱਟ ਸੀਗਾ ਤਾਂ ਫਿਰ ਚਾਲੂ ਕਿਵੇਂ ਹੋ ਜਾਂਦੀ?
ਦੋਸਤੀ ਬਿਨਾਂ ਕੰਮ ਨਹੀਂ ਹੋ ਹੀ ਨਹੀਂ ਸਕਦਾ ਜੀ। ਉਹਨਾਂ ਕੋਲ ਇੰਨੀ ਪਾਵਰ ਕਿੱਥੋਂ ਆ ਗਈ ਕੱਟਣ ਵਾਲੀ?
ਉਹ ਕੀ ਹੋਇਆ, ਜਦੋਂ ਇੱਥੇ ਪ੍ਰੋਬਲਮ ਆਈ ਤੇ ਐਕਸੀਨ ਸਾਹਿਬ ਦੇ ਧਿਆਨ 'ਚ ਲਿਆਂਦਾ ਗਿਆ। ਐਕਸੀਨ ਸਾਹਿਬ ਨੇ ਨੋਟ ਬਣਾ ਕੇ power controller ਨੂੰ ਭੇਜਿਆ। power controller ਨੇ ਇੱਥੋਂ ਵਾਸਤੇ ਪਰਮਿਸ਼ਨ ਦਿੱਤੀ, ਉਹਦੇ ਕਰਕੇ ਸਪਲਾਈ ਚੱਲੀ ਵੀ ਲੋਕਾਂ ਨੂੰ 8 ਘੰਟੇ ਸਪਲਾਈ ਨਹੀਂ ਮਿਲ ਰਹੀ, ਉਹਦੇ ਕਰਕੇ ਉਹਨਾਂ ਨੇ ਐਡੀਸ਼ਨਲ ਸਪਲਾਈ ਦੇ ਦਿੱਤੀ।
ਕੀ ਹੁਣ ਕੀ ਭਰੋਸਾ ਕੀ ਦਿੱਤਾ ਕਿਸਾਨਾਂ ਨੂੰ?
ਕਿਸਾਨਾਂ ਨੂੰ ਭਰੋਸਾ ਤੇ ਜਿਹੜੀ ਇਹਨਾਂ ਦੀ ਸਪਲਾਈ ਘੱਟ ਹੈਗੀ, ਉਹ ਪੂਰੀ ਹੋ ਜਾਏਗੀ, ਕਰ ਦਾਂਗੇ।
ਅੱਗੇ ਤੋਂ ਪਹਿਲਾਂ ਵੀ ਇਹ ਮਾਮਲੇ ਹੋਏ ਆ, ਕਹਿੰਦੇ ਧਰਨਾ ਲਗਾਈਦਾ ਤਾਂ ਠੀਕ ਹੋ ਜਾਂਦਾ 2-4 ਦਿਨ।
ਉਹ ਐਕਚੁਅਲੀ ਬਿਜਲੀ ਬੋਰਡ ਬਹੁਤ ਵਧੀਆ ਸਪਲਾਈ ਦਿੰਦਾ ਰਿਹਾ ਜੀ, 18 ਤੋਂ 20 ਘੰਟੇ ਵੀ ਸਪਲਾਈ ਦਿੰਦਾ ਰਿਹਾ।
ਅੱਗੇ ਹਫ਼ਤਾ ਪਹਿਲੋਂ ਹੀ।
ਮੀਨ ਟਾਈਮ 'ਚ ਪਾਵਰ ਦੀ ਸ਼ਾਰਟੇਜ ਆਨ ਕਰਕੇ ਇਹੋ ਜਿਹੀਆਂ ਪ੍ਰੋਬਲਮਸ ਟੈਂਪਰੇਰੀ ਫੇਸ ਆਂਦਾ, ਉਹ ਜਲਦੀ ਸੈਟ ਰਾਈਟ ਹੋ ਜਾਏਗਾ ਜੀ। ਫਿਰ ਵੀ ਇੱਥੋਂ ਵਾਸਤੇ ਮਤਲਬ ਕਿ ਜਿਹੜੀਆਂ ਦਿੱਕਤਾਂ ਆਈਆਂ ਨੇ, ਇਹ ਅਸੀਂ ਉੱਪਰ ਮੈਨੇਜਮੈਂਟ ਦੇ ਧਿਆਨ 'ਚ ਲਿਆ ਦਿਆਂਗੇ ਜੀ।
ਕੀ ਸ਼ੁਭ ਨਾਮ ਤੁਹਾਡਾ ਕੀ ਹੈ ਜੀ? ਤੁਸੀਂ ਐਜ਼ ਅ ਡੈਜ਼ਿਗਨੇਸ਼ਨ ਕੀ ਹੈ?
ਮੈਂ ਹਾਂ AW ਜੀ,
ਅੱਛਾ, ਕੀ ਸ਼ੁਭ ਨਾਮ ਹੈ?
ਰਜੇਸ਼ ਕੁਮਾਰ।
ਠੀਕ ਹੈ।
ਓਕੇ।
Sri Muktsar Sahib ਤੋਂ ਤਰਸੇਮ ਟੁੱਡੀ ਦੀ ਰਿਪੋਰਟ।